ਰਿਹਾ ਕਰੋ।
ਰਾਹੁਲ ਡੁਲਗਚ ਨੂੰ ਰਿਹਾ ਕਰੋ।
ਰਿਹਾ ਕਰੋ, ਰਿਹਾ ਕਰੋ।
ਰਾਹੁਲ ਡੁਲਗਚ ਨੂੰ ਰਿਹਾ ਕਰੋ।
ਤੇ ਉਹ ਦਊਗਾ, ਸੀਨੀਅਰ ਕਹੂਗਾ ਗੋਲੀ ਮਾਰ ਦੋ, ਗੋਲੀ ਮਾਰ ਦੇਗਾ। ਤੇ ਫਿਰ ਉਹ ਕਿਉਂ ਨਹੀਂ ਮੰਨੋਗੇ ਫਿਰ ਸੀਨੀਅਰ ਨੂੰ? ਜੇ ਸੀਨੀਅਰ ਵੀ ਮੰਨਦੇ ਹੋ, ਫਿਰ ਉਹ ਵੀ ਮੰਨੋ। ਹਾਂ, ਤੇ ਫਿਰ ਇਹ ਕਿਹੜੇ ਕਾਨੂੰਨ ਦਾ?
ਦਲਿਤ ਵਿਰੋਧੀ ਸਰਕਾਰ ਮੁਰਦਾਬਾਦ। ਦਲਿਤ ਵਿਰੋਧੀ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਭਗਵੰਤ ਮਾਨ ਮੁਰਦਾਬਾਦ। ਭਗਵੰਤ
ਸੀਨੀਅਰ ਦੀ ਮੰਨਦੇ ਹੋ, ਫਿਰ ਉਹ ਵੀ ਮੰਨੋ। ਹਾਂ, ਤੇ ਫਿਰ ਇਹ ਕਿਹੜੇ ਕਾਨੂੰਨ ਦਾ ਅਧਿਕਾਰ ਨੂੰ ਬਿਠਾਇਆ ਹੋਇਆ? ਇਹ ਕਿਹੜੇ ਕਾਨੂੰਨ ਦਾ ਅਧਿਕਾਰ ਹੈ?
ਭਾਈ, ਕਰ ਲੈ ਕਰ, ਕੋਈ ਨਹੀਂ, ਬਹਿ ਜਾਓ, ਗੱਲ ਕਰ ਲੈਂਦੇ ਆ।
ਨਹੀਂ ਨਹੀਂ, ਇਹ ਦੱਸੋ ਕਿਹਦੇ ਨਾਲ ਬਿਠਾਇਆ ਕਾਹਦੇ ਲਈ? ਜਾਂ ਲਿਆ ਦਿਖਾ ਕਿਹੜੇ ਤੂੰ ਅਰੈਸਟ ਪਾਈ ਹੈ, ਮੈਨੂੰ ਉਹ ਦੇ ਦੇ ਵੀ ਇਸ ਗੱਲ ਤੇ ਅਰੈਸਟ ਪਾਈ ਹੈ, ਇਨਫਾਰਮ ਕਰ ਦੋ ਜਾਂ ਉਹਨੂੰ ਬਾਹਰ ਕੱਢੋ। ਨਾ, ਅਸੀਂ ਨਹੀਂ ਕਰਨੀ।
ਉਹ ਅਸੀਂ ਕਰ ਲੈਂਦੇ ਆ।
ਉਹਨਾਂ ਕਰ ਲੈ ਗੱਲ ਯਾਰ।
ਤੁਸੀਂ ਕਰ ਲਓ ਗੱਲ।
ਨਾ, ਨਹੀਂ ਕਰਨੀ ਯਾਰ, ਹੁਣ ਨਹੀਂ ਕਰਨੀ। ਭਾਈ ਬੰਦੀ ਨਾ ਆ ਕੇ ਇਸ ਤਾਂ ਬੜੀ ਇੱਜ਼ਤ ਨਾਲ ਪੁੱਛਿਆ ਉਹਨੂੰ ਕਿ ਇਹ ਮਿਲਣੀ ਉਸ ਗੱਲ ਤੋਂ ਵੀ ਪੁੱਛਿਆ, ਉਹ ਪੁੱਛਿਆ, ਪਤਾ ਨਹੀਂ ਤੁਹਾਨੂੰ ਐ ਲੱਗਦਾ।
ਨੌਜਵਾਨਾਂ ਦੇ ਅੰਦਰ ਕੋਈ ਗੁੱਸਾ ਹੈ ਜਾਂ ਰੋਸ ਹੈ, ਜੇ ਨੌਜਵਾਨਾਂ ਨੇ ਕਿਹਾ ਅਸੀਂ ਪ੍ਰੋਟੈਸਟ ਕਰਨਾ ਹੈ, ਤੇ ਯਾਰ ਸੀਐਮ ਦੀ ਕਾਫਲਾ ਕੋਈ ਰੋਕ ਲੂਗਾ? ਇੰਨੀ ਪੁਲਿਸ ਲੱਗੀ ਹੁੰਦੀ ਹੈ। ਜੇ ਸਿਆਣਾ ਸੀਐਮ ਹੁੰਦਾ, ਬੰਦਾ ਕਹਿੰਦਾ ਲਿਆਓ ਮੈਨੂੰ ਮਿਲਾ ਦਿਓ ਯਾਰ, ਠੀਕ ਹੈ, ਜਾਂ ਕਿਸੇ ਅਫਸਰ ਨੂੰ ਕਹਿੰਦਾ ਵੀ ਤੁਸੀਂ ਜਾ ਕੇ ਮਿਲ ਲਓ ਭਾਈ, ਸੁਣ ਲਓ ਕੀ ਹੈ ਕੀ ਨਹੀਂ। ਇਹ ਕਿਹੜੇ ਕੰਮ ਨੇ ਫੜੇ ਹੋਏ ਬਈ? ਕਦੀ ਜੇ ਕਿਸਾਨਾਂ ਨੂੰ ਕਰਨਾ ਉਹਨਾਂ ਡਿਟੇਨ ਕਰ ਲਓ, ਜਿਹੜਾ ਬੋਲਣ ਲੱਗਦਾ ਇਹਨੂੰ ਘਰੇ ਡਿਟੇਨ ਕਰ ਲਓ, ਟੀਚਰ ਬੋਲਣ ਲੱਗੇ ਉਹ ਘਰੋਂ ਘਰੀ ਫੜ ਲਓ। ਇਹ ਮਤਲਬ ਇੱਕ ਮਜ਼ਾਕ ਕੀ ਹੈ ਸ਼ਹਿਰ ਦਾ? ਉੱਦਾਂ ਲਾਅ ਐਂਡ ਆਰਡਰ ਲਈ ਪੁਲਿਸ ਲੱਭਦੀ ਨਹੀਂ, ਤੇ ਅੱਜ ਜਦੋਂ ਆਏ ਹੋਏ ਆ ਸਾਰੇ ਤੇ ਅੱਜ ਐਂ ਲੱਗਦਾ ਵੀ ਜਿਵੇਂ ਹੈ ਹੀ ਪੁਲਿਸ ਰਾਜ ਹੈ ਇੱਥੇ। ਜਿੰਨੀ ਆਬਾਦੀ ਹੈ ਉਹਦੇ ਨਾਲੋਂ ਜ਼ਿਆਦਾ ਪੁਲਿਸ ਤੁਰੀ ਫਿਰਦੀ ਹੈ। ਅੱਜ ਪੁਲਿਸ ਇੰਨੀ ਡਿਊਟੀ ਤੇ ਕਿਵੇਂ ਲੱਭ ਗਈ ਹੈ? ਅੱਜ ਵੀ ਬਾਹਰਲੇ ਜ਼ਿਲ੍ਹਿਆਂ ਤੋਂ ਸੱਦ ਕੇ, ਕਮਾਂਡੈਂਟਾਂ ਤੋਂ ਲਿਆ ਕੇ, ਪੁਲਿਸ ਜਿਹੜੇ ਛਾਉਣੀ ਤੋਂ ਲਿਆ ਕੇ ਲਾਏ ਨੇ ਨਾ ਡਿਊਟੀ ਤੇ। ਤੇ ਨਾਰਮਲ ਜਦੋਂ ਪੁਲਿਸਿੰਗ ਕਰਨੀ ਹੁੰਦੀ ਹੈ ਲਾਅ ਐਂਡ ਆਰਡਰ ਤੇ, ਉਦੋਂ ਕਿਉਂ ਨਹੀਂ ਇੰਨੀ ਕਰਾਉਂਦੇ? ਸੋ ਬੜੀ ਇਹ ਦੁੱਖ ਦੀ ਗੱਲ ਹੈ ਵੀ ਜਿਹਦੇ ਨਾਲ ਸਰਕਾਰ ਹਰ ਬੰਦੇ ਦੇ, ਹਰ ਵਰਗ ਦਾ ਜਿਹੜਾ ਰੋਸ ਹੈ ਉਹਨੂੰ ਸਮਝਣ ਦੀ ਥਾਂ ਤੇ ਧੱਕੇ ਨਾਲ ਪੁਲਿਸ ਨੂੰ ਲਾ ਕੇ ਉਹਦਾ ਗਲ ਘੁੱਟਣਾ ਚਾਹੁੰਦੀ ਹੈ। ਤੇ ਇਹ ਕਿਤੇ ਬਰਦਾਸ਼ਤ ਨਹੀਂ ਹੋਊਗਾ। ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ, ਜਿਹੜੇ ਪ੍ਰੋਟੈਸਟ ਡੈਮੋਕ੍ਰੇਸੀ ਦੇ ਵਿੱਚ ਰਾਈਟ ਹੁੰਦਾ, ਜਿਹੜੇ ਆਪ ਕਹਿੰਦੇ ਹੁੰਦੇ ਸੀ ਬਈ ਪ੍ਰੋਟੈਸਟ ਸਾਡਾ ਹੱਕ ਹੈ, ਉਦੋਂ ਤਾਂ ਕਹਿੰਦੇ ਹੁੰਦੇ ਸੀ ਡਲਾ ਤੋਂ ਡਲਾ ਹੈ, ਹੁਣ ਇੰਨੇ ਕਿਉਂ ਡਲੇ ਤੋਂ ਡਰਦੇ ਨੇ? ਹਜੇ ਤੱਕ ਕਿਸੇ ਨੇ ਕੋਈ ਡਲਾ ਮਾਰਿਆ ਨਹੀਂ ਇਹਨਾਂ ਦੇ। ਦੂਜਿਆਂ ਨੂੰ ਤਾਂ ਟਿੱਚਰਾਂ ਕਰਨੀਆਂ ਬੜੀਆਂ ਸੌਖੀਆਂ ਹੁੰਦੀਆਂ ਨੇ। ਅੱਜ ਕੋਈ ਪੁਰਾਣੀ ਦੇਖ ਲਓ ਵੀਡੀਓ ਤੇ ਐਂ ਲੱਗਦਾ ਵੀ ਆਪਣੇ ਉੱਤੇ ਹੀ ਜ਼ਿਆਦਾ ਤਵਾ ਲਾ ਰਹੇ ਨੇ, ਕਿਸੇ ਹੋਰ ਸੀਐਮ ਦਾ ਚਿਹਰਾ ਤਾਂ ਸਾਹਮਣੇ ਆਉਂਦਾ ਨਹੀਂ। ਸੋ ਮੈਂ ਸਰਕਾਰ ਨੂੰ ਇਹ ਰਾਏ ਵੀ ਦੇਣੀ ਚਾਹੁੰਦਾ ਇਹਨੂੰ ਇਹ ਜਿਹੜਾ ਇਸ ਤਰੀਕੇ ਦਾ ਗੁੰਡਾ ਤੰਤਰ ਹੈ, ਇਹ ਤੋਂ ਬਚਣਾ ਚਾਹੀਦਾ। ਜਿਹੜੀ ਇਹੋ ਜਿਹੇ ਮਾਹੌਲ ਬਣਾ ਕੇ ਮਾਹੌਲ ਖਰਾਬ ਕਰਨ ਵਾਲੀ ਗੱਲ ਹੈ, ਜਿਹੜਾ ਕੋਈ ਗੈਂਗਸਟਰ ਹੈ, ਕੋਈ ਹੋਰ ਟੈਰਰਿਸਟ ਹੈ, ਕੋਈ ਮਤਲਬ ਬਦਮਾਸ਼ ਹੈ, ਕੋਈ ਡਰੱਗ ਡੀਲਰ ਹੈ, ਉਹ ਤਾਂ ਇਹਨਾਂ ਤੋਂ ਫੜਿਆ ਨਹੀਂ ਜਾਂਦਾ। ਤੁਸੀਂ ਸਾਰੇ ਜਿੰਨੇ ਜਾਣੇ ਇਸ ਵੀਡੀਓਜ਼ ਦੇਖੋਗੇ, ਉਹਨਾਂ ਚੋਂ ਦੱਸ ਦਿਓ ਕਿਹਦੇ ਗੁਆਂਢ ਜਾਂ ਮੁਹੱਲੇ 'ਚ ਕਿਸ ਦਾ ਘਰ ਕੋਈ ਢਹਿਆ। ਉਹ ਚਾਰ ਜਿਹੜੇ ਢਹੇ ਨੇ, ਉਹਨਾਂ ਨੂੰ ਹੀ ਇੰਨਾ ਘੁਮਾਤਾ ਸੋਸ਼ਲ ਮੀਡੀਆ ਤੇ, ਐਂ ਲੱਗਦਾ ਵੀ ਅੱਧਾ ਪੰਜਾਬ ਬੁਲਡੋਜ਼ਰ ਨਾਲ ਢਾਤਾ ਹੁੰਦਾ।
ਸਰ, ਹੁਣ ਤੁਹਾਡੇ
ਦੇਖਿਆ ਜਾਂਦਾ ਕਿ ਜਿੱਦਾਂ ਅੱਜ ਭਗਵੰਤ ਮਾਨ ਸਾਹਿਬ ਨੇ ਆਉਣਾ ਸੀ, ਰਾਤੀ ਛਾਉਣੀ 'ਚ ਤਬਦੀਲ ਸੀ ਪੁਲਿਸ ਤੇ, ਪਰ ਫਿਰ ਵੀ ਦੇਖਿਆ ਜਾਂਦਾ ਕਿ ਇੱਥੇ ਚੋਰਾਂ ਦੀ ਗਸ਼ਤ ਇੰਨੀ ਸੀ ਸਰਕਟ ਹਾਊਸ ਦੇ ਵੱਲੋਂ ਦੋ ਚੋਰੀਆਂ ਹੋਈਆਂ।
ਕਾਹਦਾ ਖਤਰਾ ਹੈ? ਮੇਰੀ ਗੱਲ, ਜੇ ਪਪੂਲਰ ਚੀਫ ਮਿਨਿਸਟਰ ਹੈ, ਫਿਰ ਕਾਹਦਾ ਖਤਰਾ ਹੈ?
ਹਾਂਜੀ ਹਾਂਜੀ।
ਤੁਸੀਂ ਮੈਨੂੰ ਦੱਸੋ, ਸਾਰੀ ਪੁਲਿਸ ਵੀਆਈਪੀ ਡਿਊਟੀ ਤੇ ਲਾ ਲਈ ਤੇ ਜਿਵੇਂ ਤੁਸੀਂ ਕਹਿੰਦੇ ਹੋ ਦੋ ਚੋਰੀਆਂ ਹੋਈਆਂ, ਫਿਰ ਉਹਦਾ ਜ਼ਿੰਮੇਵਾਰ ਕੌਣ ਹੈ? ਲੋਕਾਂ ਦੀ ਸੁਰੱਖਿਆ ਲਈ ਕੌਣ ਹੈ? ਇਹ ਜੇ ਸਰਕਾਰਾਂ ਨੇ ਹੁਣ ਤਾਂ ਆਪ ਦੀ ਸੁਰੱਖਿਆ ਹੀ ਨਹੀਂ ਇਹਨਾਂ ਤੋਂ ਪੂਰੀ ਆ ਰਹੀ। ਦੋ ਐਂ ਲੱਗਦਾ ਵੀ ਪੰਜਾਬ ਦਾ ਮੁੱਖ ਮੰਤਰੀ ਬਈ ਮਤਲਬ ਪਿੱਛੇ ਪਿੱਛੇ ਕਿਸੇ ਦੇ ਤੁਰਿਆ ਫਿਰਦਾ। ਠੀਕ ਹੈ, ਨੈਸ਼ਨਲ ਕਨਵੀਨਰ ਪਾਰਟੀ ਦੇ ਉਹਨਾਂ ਦਾ ਹੱਕ ਹੈ, ਉਹ ਆ ਕੇ ਬਿਆਨ ਦੇਣ, ਉਹ ਆ ਕੇ ਪਾਲਿਸੀ ਦੇ ਉੱਤੇ ਬੋਲਣ। ਪਰ ਅੱਜ ਦੇ ਮੈਂ ਅਖਬਾਰਾਂ ਦੇਖਦਾ ਸੀ, ਮੈਂ ਮਿੱਟੀ ਦੀ ਕਸਮ ਖਾਨਾ, ਕੇਜਰੀਵਾਲ ਸਾਹਿਬ ਕਹਿ ਰਿਹਾ ਵੀ ਪੰਜਾਬ ਨੂੰ ਨਸ਼ਾ ਮੁਕਤ ਕਰੂੰਗਾ। ਤੁਹਾਡਾ ਪੰਜਾਬ ਨਾਲ ਕੀ ਹੈ ਜੀ? ਨਾ ਲੱਲਾ ਨਾ ਇੱਲ ਨਾ, ਤੁਹਾਡਾ ਕੀ ਹੈ?
ਸਰ, ਰਾਹੁਲ ਡੁਲਗਚ ਦੀ ਡਿਟੇਨ ਨੂੰ ਲੈ ਕੇ ਤੁਹਾਡੇ ਕਿਸੇ ਸੀਨੀਅਰ ਅਧਿਕਾਰੀ ਨਾਲ ਕੋਈ ਗੱਲਬਾਤ ਹੋਈ ਹੈ?
ਮੈਂ ਕਿਹਾ ਜੀ ਅਸੀਂ ਕਿਉਂ ਕਰੀਏ?
ਜੀ।
ਅਸੀਂ ਤਾਂ ਇੱਕ ਵਾਰੀ ਪਹਿਲੇ ਆਏ ਆ, ਦੇਖਦੇ ਆ, ਸਾਨੂੰ ਕਿਹੜਾ ਕੋਈ ਇਹ ਨਵੀਆਂ ਚੀਜ਼ਾਂ ਨੇ ਜੋ ਜਿਹੜੀ ਕਰਨੀ ਆਪੇ ਕਰਨ।
ਜੀ।
ਜਦੋਂ ਫਿਰ ਨਹੀਂ ਤਾਂ ਨੌਬਤ ਹੋਊਗੀ, ਫਿਰ ਕਰ ਲਾਂਗੇ। ਫਿਰ ਹਾਈ ਕਮਾਂਡ ਦੀ ਲੀਡਰਸ਼ਿਪ ਨੂੰ ਵੀ ਦੱਸ ਦਾਂਗੇ ਤੇ ਇਹਨਾਂ ਦੀ ਜਿਹੜੀ ਪੁਲਿਸ ਦੇ ਆਲਾ ਅਫਸਰ ਨੇ ਉਹਨਾਂ ਨਾਲ ਵੀ ਗੱਲ ਕਰ ਲਾਂਗੇ।
ਪਾਰਟੀ ਦੇ ਆਗੂ ਨੇ ਰਾਹੁਲ ਡੁਲਗਚ, ਜਿਹਨਾਂ ਨੂੰ ਡਿਟੇਨ ਕੀਤਾ ਗਿਆ, ਸੀਐਮ ਸਾਹਿਬ ਦੇ ਉਹਨਾਂ ਨਾਲ ਕੋਈ ਮਿਲਣਾ ਸੀ ਜਾਂ ਘਿਰਾਓ ਕਰਨਾ ਸੀ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬੜੀ ਮਾੜੀ ਗੱਲ ਆ। ਇੱਕ ਜਿੱਥੇ ਜਿਹੜੀ ਇਹ ਮੌਜੂਦਾ ਸਰਕਾਰ ਆ, ਜਿਹੜੀ ਕਹਿੰਦੇ ਸੀ ਅਸੀਂ ਪੰਜਾਬ ਦਾ ਉਪ ਮੁੱਖ ਮੰਤਰੀ ਦਲਿਤ ਸਮਾਜ ਦਾ ਬਣਾਵਾਂਗੇ, ਤੇ ਅੱਜ ਫਿਲੌਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਨੰਗਲ 'ਚ, ਜੋ ਕਿ ਡਾਕਟਰ BR Ambedkar ਸਾਹਿਬ ਦਾ ਜਿਹੜਾ ਕਿ ਉੱਥੇ ਸਟੈਚੂ ਲੱਗਿਆ ਸੀ, ਉਹਦੀ ਉੱਥੇ ਬੇਅਦਬੀ ਕੀਤੀ। ਤੇ ਅੱਜ ਸਾਡੇ ਯੂਥ ਦੇ ਨੇਤਾ ਉਹਦੇ ਵਾਸਤੇ ਮੁੱਖ ਮੰਤਰੀ ਸਾਹਿਬ ਨੂੰ ਇੱਕ ਮੰਗ ਪੱਤਰ ਦੇਣ ਜਾ ਰਹੇ ਆ ਜਾਂ ਆਪਣਾ ਹੱਕ ਪ੍ਰਦਰਸ਼ਨ ਕਰਨ ਜਾ ਰਹੇ ਆ ਜਾਂ ਉਹਨਾਂ ਨੂੰ ਦੱਸਣ ਜਾ ਰਹੇ ਆ ਵੀ ਕਿਸੇ ਨਾ ਕਿਤੇ ਕਿਸੇ ਅਫਸਰਾਂ ਦੀ ਡਿਊਟੀ ਲਾਉਣਗੇ ਵੀ ਉੱਥੇ ਜਿਨ੍ਹਾਂ ਨੇ ਬੇਅਦਬੀ ਕੀਤੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਉਹਨਾਂ 'ਤੇ ਕਾਰਵਾਈ ਤਾਂ ਕੀ ਕਰਨੀ ਆ, ਜਿਨ੍ਹਾਂ ਨੇ ਇਹ ਕਾਰਵਾਈ ਦੀ ਮੰਗ ਕਰਨੀ ਸੀ ਉਹਨਾਂ ਨੂੰ ਚੱਕ ਕੇ ਥਾਣੇ ਦੇ ਅੰਦਰ ਦੇਤਾ। ਇੱਥੋਂ ਇਹ ਪਤਾ ਲੱਗਦਾ ਇਸ ਸਰਕਾਰ ਦਾ ਦਲਿਤ ਸਮਾਜ ਦੇ ਲੋਕਾਂ ਦੇ ਬਾਰੇ, ਲੋਕਾਂ ਦੀ ਸੋਚ ਬਾਰੇ ਉਹਨਾਂ ਨੂੰ ਦਬਾਉਣਾ ਚਾਹੁੰਦੇ ਆ। ਇਹ ਪਹਿਲਾਂ ਚੱਲਦਾ ਸੀ ਜਦੋਂ ਅੰਗਰੇਜ਼ਾਂ ਤੋਂ ਵੀ ਪਹਿਲਾਂ, ਜੋ ਕਿ ਦਲਿਤ ਸਮਾਜ ਨੂੰ ਦਬਾਇਆ ਜਾਂਦਾ ਸੀ। ਅੱਜ ਦੇਸ਼ ਆਜ਼ਾਦ ਆ ਤੇ ਇਹਨਾਂ ਨੇ ਜਿਹੜੀਆਂ ਵੋਟਾਂ ਲਈਆਂ ਨੇ, ਜਦੋਂ ਪੰਜਾਬ ਦੇ ਵਿੱਚ 92 MLA ਬਣਾਏ ਨੇ, ਉਹਦੇ ਵਿੱਚ ਸਭ ਤੋਂ ਪਹਿਲਾ ਨਾਅਰਾ ਇਹਨਾਂ ਦਾ ਸੀ, ਅਸੀਂ ਪੰਜਾਬ ਦੇ ਵਿੱਚ ਜੋ ਡਿਪਟੀ ਸੀਐਮ ਹੋਏਗਾ ਦਲਿਤ ਸਮਾਜ ਦਾ ਹੋਏਗਾ, ਜੋ ਕਿ ਅੱਜ ਤੱਕ ਇਹਨਾਂ ਨੇ ਬਣਾਇਆ ਨਹੀਂ, ਨਾ ਹੀ ਲੱਗਦਾ ਇਹ ਬਣਾਉਣਗੇ। ਤੇ ਅੱਜ ਬੜੀ ਮਾੜੀ ਗੱਲ ਆ ਵੀ ਅੱਜ ਦਲਿਤ ਸਮਾਜ ਆਪਣੀ ਆਵਾਜ਼ ਵੀ ਨਹੀਂ ਚੱਕ ਸਕਦਾ ਜੇ ਕਿਤੇ ਨਾ ਕਿਤੇ ਕਿਤੇ ਧੱਕਾ ਹੋ ਰਿਹਾ, ਜਦ ਕਿ ਹਜੇ ਤਾਂ ਸਿਰਫ ਬਾਬਾ ਸਾਹਿਬ ਨਾਲ, ਜਿਹਦੇ ਲਈ ਮੈਂ ਸਮਝਦਾ ਦਲਿਤ ਸਮਾਜ ਦਾ ਇੱਕ ਇੱਕ ਖੂਨ ਦਾ ਕਤਰਾ ਵੀ ਬਹਾ ਦਿੱਤਾ ਜਾਏਗਾ ਜੇ ਉਹਨਾਂ ਦੇ ਸਟੈਚੂ ਨਾਲ ਕਿਤੇ ਨਾ ਕਿਤੇ ਕੋਈ ਬੇਅਦਬੀ ਹੁੰਦੀ ਹੈ। ਮੈਂ ਸਮਝਦਾ ਇਹ ਗੱਲ ਬੜੀ ਨਿੰਦਣਯੋਗ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਲਈ ਵੀ ਐਸੇ ਦਲਿਤ ਸਮਾਜ ਦੀ ਜੇ ਆਵਾਜ਼ ਨੂੰ ਦਬਾਇਆ ਜਾਏਗਾ, ਇਹ ਨਾ ਦਬੇਗੀ, ਨਾ ਕਦੇ ਦਬੀ ਆ। ਇਹ ਹਮੇਸ਼ਾ ਜੇ ਇੱਦਾਂ ਕਰੋਗੇ, ਇਹਦੇ ਹਾਲਾਤ ਗਲਤ ਹੋਣਗੇ, ਇਹ ਸਰਕਾਰ ਜ਼ਿੰਮੇਵਾਰ ਹੋਏਗੀ। ਜਿਹੜੇ ਵੀ ਸ਼ਰਾਰਤੀ ਅਨਸਰਾਂ ਨੇ ਉੱਥੇ ਬਾਬਾ ਸਾਹਿਬ ਦੇ ਸਟੈਚੂ ਦੀ ਬੇਅਦਬੀ ਕੀਤੀ ਹੈ, ਉਹਨਾਂ 'ਤੇ ਕਾਰਵਾਈ ਅਸੀਂ ਮੰਗ ਕਰਦੇ, ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਇਹੀ ਰਾਹੁਲ ਡੁਲਗਚ ਦਾ, ਉਹਨਾਂ ਦੇ ਸਾਥੀਆਂ ਦਾ ਮੋਟਿਵ ਸੀਗਾ, ਜੇ ਉਹਨਾਂ ਨੇ ਕੋਈ ਬਣਦੀ ਉਹਨਾਂ 'ਤੇ ਕਾਰਵਾਈ ਕੀਤੀ ਜਾਵੇ। ਪਰ ਉਹਨਾਂ ਦੀ ਕਾਰਵਾਈ ਕਰਨ ਦੀ ਵਿਚਾਰੇ ਇਹਨਾਂ ਨੂੰ ਹੀ ਘਰੋਂ ਪਤਾ ਲੱਗਿਆ ਵੀ ਘਰੋਂ ਹੀ ਬਿਠਾ ਲਿਆਂਦਾ ਵੀ ਉਹ ਆਪਣੀ ਆਵਾਜ਼ ਨਾ ਚੱਕ ਸਕਣ। ਬਹੁਤ ਨਿੰਦਣਯੋਗ ਆ, ਅਸੀਂ ਸਾਰੇ ਉਹਦੀ ਨਿੰਦਾ ਕਰਦੇ ਹਾਂ ਅਤੇ ਅੱਗੇ ਰਣਨੀਤੀ ਬਣਾਵਾਂਗੇ ਸਾਰੇ, ਜੇ ਦੁਬਾਰਾ ਕਿਤੇ ਵੀ ਧਰਨਾ ਪ੍ਰਦਰਸ਼ਨ ਜੋ ਵੀ ਕਰਨਾ ਪਿਆ, ਸਾਰੇ ਰਲ ਕੇ ਕਰਾਂਗੇ।